ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੇ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੇ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨ ਵਸੈ ਮਨ ਮਾਹੇ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ, ਮੋਹਿ ਕਾਲੈ ਉਠ ਜਾਹੇ। ਮਹੱਲਾ ਤੀਜਾ। ਜਾਲੋ ਐਸੀ ਰੀਤ, ਜਿਤ ਮੈਂ ਪਿਆਰਾ ਵਿਸਰੈ। ਨਾਨਕ ਸਾਈ ਭਲੀ ਪਰੀਤ, ਜਿਤ ਸਾਹਿਬ ਸੇਤੀ ਪਤ ਰਹੈ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇਕ ਧਿਆਈਐ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਜੇ ਦੂਜੇ ਪਾਸੋਂ ਮੰਗੀਐ, ਤਾਂ ਲਾਜ ਮਰਾਈਐ। ਜਿਨ ਸੇਵਿਆ ਤਿਨ ਫਲ ਪਾਇਆ, ਤਿਨ ਜਨ ਕੀ ਸਭ ਭੁਖ ਗਵਾਈਐ। ਨਾਨਕ ਤਿਨ ਵਿਟਹੁ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਨਾਨਕ ਤਿਨ ਵਿਟਹੁ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਸਤਿਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਦੇ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਅੰਮ੍ਰਿਤ ਵੇਲੇ ਆਪਾਂ ਸਮੂਹ ਜੀਵਾਂ ਨੂੰ ਬਖਸ਼ੇ ਹਨ। ਸਤਿਗੁਰੂ ਜੀ ਦੇ ਪਾਵਨ ਅੰਗ 589 ਤੋਂ 590 ਅੰਗ ਉੱਪਰ ਬਿਹਾਗੜਾ ਰਾਗ ਦੇ ਵਿੱਚ ਵਾਰ ਸਤਿਗੁਰਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੈ। ਬਿਹਾਗੜੇ ਰਾਗ ਦੀ ਵਾਰ ਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਇਹਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਲੋਕ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਬਚਨ ਅਤੇ ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੀ ਰਸਨਾ ਤੋਂ ਉਚਾਰਨ ਕੀਤੀ ਪੌੜੀ ਹੈ, ਜਿਸ ਵਿੱਚ ਮਹਾਰਾਜ ਸਾਹਿਬ ਜੀ ਸੱਚੇ ਗੁਰੂ ਦੀ ਸੇਵਾ ਨਾਲੋਂ ਟੁੱਟ ਕੇ ਮਨੁੱਖ ਨੂੰ ਕੀ ਨੁਕਸਾਨ ਜਿਹੜਾ ਭੋਗਣਾ ਪੈਂਦਾ ਹੈ। ਮਹਾਰਾਜ ਸਾਹਿਬ ਜੀ ਤੋਂ ਸਿੱਖ ਪੁੱਛਦੇ, ਸਤਿਗੁਰੂ ਜਿਹੜਾ ਸੱਚੇ ਗੁਰੂ ਦੀ ਸੇਵਾ ਨਹੀਂ ਕਰਦਾ, ਜਿਹੜਾ ਅਧੂਰੇ ਦੀ ਸ਼ਰਨ ਦੇ ਵਿੱਚ ਹੈ, ਮਹਾਰਾਜ ਉਹ ਕਿਹੜੇ ਨੁਕਸਾਨ ਭੋਗਦਾ ਹੈ, ਉਹਨੂੰ ਹਾਨੀ ਕਿਹੜੀ ਪ੍ਰਾਪਤ ਹੁੰਦੀ ਹੈ? ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਿਰਪਾ ਕਰਦੇ, ਕਿਉਂਕਿ ਗੁਰੂ ਅਮਰਦਾਸ ਸਾਹਿਬ ਸਤਿਗੁਰੂ ਜੀ ਸੇਵਾ ਦੇ ਪੁੰਜ ਸਨ। ਮਹਾਰਾਜ ਸਾਹਿਬ ਜੀਆਂ ਨੇ ਸੇਵਾ ਦੇ ਪਰਥਾਏ ਗੁਰਬਾਣੀ ਦੇ ਵਿੱਚ ਬਹੁਤ ਵਚਨ ਕੀਤੇ, ਕਿਉਂਕਿ ਉਹਨਾਂ ਨੇ ਸੇਵਾ ਕਰਕੇ ਸਤਿਗੁਰਾਂ ਦੀ ਇਹ ਵੱਡੀਆਂ ਬਖਸ਼ਿਸ਼ਾਂ ਲਾਹੇ ਜਿਹੜੇ ਪ੍ਰਾਪਤ ਕੀਤੇ ਸਨ। ਉਹਨਾਂ ਦਾ ਜੀਵਨ ਸੇਵਾ ਦੇ ਪ੍ਰਤੀ ਇੱਕ ਵੱਡੀ ਉਦਾਹਰਣ ਹੈ। ਸਤਿਗੁਰੂ ਬਚਨ ਕਰਦੇ ਹਨ, ਸ਼ਲੋਕ ਮਹੱਲਾ ਤੀਜਾ, ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੇ। ਮਹਾਰਾਜ ਕਹਿੰਦੇ ਸੱਚੇ ਗੁਰੂ ਦੀ ਸੇਵਾ ਤੋਂ ਬਿਨਾਂ ਜੀਵ ਹਉਮੈ ਰੂਪੀ ਬੰਧਨਾਂ ਦੇ ਵਿੱਚ ਪੈ ਜਾਂਦਾ। ਜਦੋਂ ਸਤਿਗੁਰੂ ਦੀ ਸੇਵਾ ਤੋਂ ਬਿਨਾਂ ਸੰਸਾਰ ਦੇ ਵਿੱਚ ਜੀਵ ਵਿਚਰਦਾ ਹੈ, ਸੇਵਾ ਦੀ ਭਾਵਨਾ ਨਹੀਂ ਹੈ ਹਿਰਦੇ ਦੇ ਵਿੱਚ, ਤੇ ਮਹਾਰਾਜ ਕਹਿੰਦੇ ਜੀਵ ਬੰਧਨਾਂ ਵਿੱਚ ਪੈਂਦਾ। ਕਾਰਨ ਵਿੱਚ ਹਉਮੈ ਕਰਮ ਕਮਾਹੇ। ਉਹ ਸਤਿਗੁਰੂ ਦੀ ਸੇਵਾ ਤੋਂ ਬਿਨਾਂ ਜਿੰਨੇ ਵੀ ਕਰਮ ਸੰਸਾਰ ਦੇ ਵਿੱਚ ਕਮਾਉਂਦਾ ਹੈ, ਮਹਾਰਾਜ ਕਹਿੰਦੇ ਹੰਕਾਰ ਦੇ ਹੰਗਤਾ ਦੇ ਵਿੱਚ ਆ ਕੇ ਕਮਾਉਂਦਾ ਹੈ। ਤੇ ਜਿੱਥੇ ਹਉਮੈ ਉੱਥੇ ਕੀਤਾ ਕਾਰਜ ਵਿਅਰਥ ਹੋ ਜਾਂਦਾ। ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਮਹਾਰਾਜ ਕਹਿੰਦੇ ਜਿੱਥੇ ਹਉਮੈ ਆ ਗਈ ਉੱਥੇ ਖਤਮ ਹੋ ਜਾਂਦਾ ਹੈ ਸਭ ਕੁਝ ਕੀਤਾ ਹੋਇਆ ਕਾਰਜ, ਭਾਵੇਂ ਉਹ ਕਿੰਨਾ ਵੀ ਭਲੇ ਦਾ ਹੋਵੇ। ਜਦੋਂ ਬੰਦਾ ਕਹਿੰਦੇ ਮੈਂ ਕੀਤਾ, ਮੈਂ ਨਾ ਹੁੰਦਾ ਤੇ ਕਰਦਾ ਕੌਣ? ਫਿਰ ਮਹਾਰਾਜ ਕਹਿੰਦੇ ਨਾਨਕ ਨਿਰਫਲ ਜਾਗਤੇ ਜਿਉ ਕੁੰਚਰ ਇਸਨਾਨ। ਫਿਰ ਮਹਾਰਾਜ ਕਹਿੰਦੇ ਵਿਅਰਥ ਚਲਿਆ ਜਾਂਦਾ। ਸੱਚੇ ਗੁਰੂ ਦੀ ਸੇਵਾ ਤੋਂ ਬਿਨਾਂ ਬੰਦਾ ਬੰਧਨਾਂ ਵਿੱਚ ਪੈਂਦਾ। ਤਾਂਹੀਓ ਮਹਾਰਾਜ ਕਹਿੰਦੇ ਆ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰੂ ਕਹਿੰਦੇ ਜੇ ਬੰਧਨਾਂ ਤੋਂ ਬਚਣਾ ਹੈ ਤੇ ਬੰਦਨਾ ਰੱਬ ਅੱਗੇ ਕਰ, ਗੁਣ ਗਾਓ ਪਰਮਾਤਮਾ ਦੇ। ਤੇ ਮਹਾਰਾਜ ਕਹਿੰਦੇ ਇਹ ਕਾਰਜ ਤਾਂ ਹੋਵੇਗਾ ਵੱਡੇ ਭਾਗ ਭੇਟੇ ਗੁਰਦੇਵਾ, ਜੇ ਵੱਡੇ ਭਾਗਾਂ ਕਰਕੇ ਗੁਰੂ ਨਾਲ ਜੁੜੇਗਾ, ਮਿਲੇਗਾ। ਕੋਟ ਅਪਰਾਧ ਮਿਟੇ ਹਰ ਸੇਵਾ। ਫਿਰ ਜਦੋਂ ਗੁਰੂ ਦੀ ਸੇਵਾ ਕਰੇਗਾ ਤੇ ਪਰਮਾਤਮਾ ਦੀ, ਕਿਉਂਕਿ ਗੁਰੂ ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਖ ਨਹੀਂ ਹੈ, ਉਹੀ ਸਰੂਪ ਹੈ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭੱਟ ਸਾਹਿਬਾਨ ਦੇ ਬਚਨ ਹੈ ਗੁਰੂ ਸਾਹਿਬ ਜੀ ਦੇ ਬਾਬਤ, ਉਹੀ ਜੋਤ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਰਤ ਰਹੇ। ਰੱਬ ਹਨ, ਅਕਾਲ ਪੁਰਖ ਪਰਮਾਤਮਾ ਦੇ ਸਰੂਪ ਹਨ। ਮਹਾਰਾਜ ਕਹਿੰਦੇ ਜਿਹੜੇ ਸੇਵਾ ਨਿਭਾ ਲੈਂਦੇ ਆ, ਕਰੋੜਾਂ ਅਪਰਾਧ ਮਿਟ ਜਾਂਦੇ ਆ। ਪਰ ਸੇਵਾ ਤੋਂ ਬਿਨਾਂ ਜਿਹੜਾ ਵੀ ਬੰਦਾ ਕਰਮ ਕਰਦਾ ਹੈ, ਜਦੋਂ ਹਉਮੈ ਆ ਜਾਂਦੀ, ਮਹਾਰਾਜ ਕਹਿੰਦੇ ਫਿਰ ਰੱਬ ਦੇ ਘਰ ਦਾ ਅਪਰਾਧੀ ਬਣ ਜਾਂਦਾ ਹੈ, ਕਿਉਂਕਿ ਕਰਨ ਵਾਲਾ ਕਰਾਉਣ ਵਾਲਾ ਉਹ ਤੇ ਬੰਦਾ ਸਿਹਰਾ ਆਪਣੇ ਸਿਰ ਬੰਨ੍ਹ ਲੈਂਦਾ ਹੈ ਵੀ ਮੈਂ ਕੀਤਾ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਿੰਨਾ ਚਿਰ ਮੈਂ ਹਿਰਦੇ ਵਿੱਚ, ਮਹਾਰਾਜ ਕਹਿੰਦੇ ਇੱਕ ਵੀ ਕਾਰਜ ਨਹੀਂ ਬਣ ਸਕਦਾ। ਜਦੋਂ ਮੇਰੀ ਮੇਰੀ ਖਤਮ ਹੋ ਜਾਏਗੀ ਉਦੋਂ ਅਕਾਲ ਪੁਰਖ ਆਪ ਕਾਰਜ ਸਵਾਰਦੇ ਐ। ਅੱਗੇ ਮਹਾਰਾਜ ਕਿਰਪਾ ਕਰਦੇ, ਬਿਨ ਸਤਿਗੁਰ ਸੇਵੇ ਠੌਰ ਨਾ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਸਤਿਗੁਰੂ ਕਿਰਪਾ ਕਰਦੇ ਕਿ ਸੱਚੇ ਗੁਰੂ ਦੀ ਸੇਵਾ ਤੋਂ ਬਿਨਾਂ ਠੌਰ ਨਾ ਪਾਵੇ।
ਬੰਦਾ ਮਨੁੱਖ ਆਪਣੇ ਨਿੱਜ ਸਰੂਪ ਦੇ ਵਿੱਚ ਠਹਿਰਾਅ ਨਹੀਂ ਪ੍ਰਾਪਤ ਕਰ ਸਕਦਾ, ਭਾਵ ਨਹੀਂ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਆਤਮਾ ਸਮਾ ਸਕਦੀ, ਨਹੀਂ ਅਸਲ ਥਾਂ ਦੀ ਪ੍ਰਾਪਤੀ ਹੋ ਸਕਦੀ। ਬੰਦਾ ਨਿਥਾਵਾਂ ਰਹਿੰਦਾ ਹੈ ਜਿੰਨਾ ਚਿਰ ਸੱਚੇ ਗੁਰੂ ਦੀ ਸੇਵਾ ਨਹੀਂ ਪ੍ਰਾਪਤ ਹੁੰਦੀ। ਇਹ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਇਸ ਗੱਲ ਨੂੰ ਦਰਸਾਉਂਦਾ ਹੈ। ਮਹਾਰਾਜ ਸਾਹਿਬ ਜਦੋਂ ਸੇਵਾ 'ਚ ਗਏ ਹੈ, 12 ਸਾਲ ਸੇਵਾ ਕਰਦਿਆਂ ਬਤੀਤ ਹੁੰਦੇ ਹੈ, ਤੇ ਉਹ ਜੁਲਾਹੀ ਕਹਿੰਦੀ ਨਾ ਵੀ ਜਦੋਂ ਮਹਾਰਾਜ ਸਾਹਿਬ ਜੀ ਨੂੰ ਠੇਡਾ ਲੱਗਦਾ ਹੈ ਤੇ ਸਤਿਗੁਰੂ ਜੀ ਡਿੱਗਣ ਲੱਗਦੇ, ਗਾਗਰ ਨੂੰ ਬਚਾ ਲੈਂਦੇ, ਜਲ ਵਾਲੀ ਨੂੰ, ਆਪ ਡਿੱਗ ਪੈਂਦੇ ਤੇ ਖੜਕਾ ਹੁੰਦਾ ਬਾਹਰ। ਤੇ ਜੁਲਾਹੀ ਕਹਿੰਦੀ ਅਮਰੂ ਨਿਥਾਵਾਂ ਹੋਵੇਗਾ, ਹੋਰ ਕੌਣ ਹੋਵੇਗਾ ਜਿਹੜਾ ਆਪਣਾ ਘਰ ਛੱਡ ਕੇ ਤੇ ਕੁੜਮਾਂ ਦੇ ਘਰ ਦਾ ਖਾਂਦਾ ਪਿਆ। ਉਦੋਂ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਬਚਨ ਕੀਤੇ ਵੀ ਝੱਲੀਏ, ਮੈਂ ਨਿਥਾਵਾਂ ਨਹੀਂ, ਸਾਰੀ ਉਮਰ ਮੈਂ ਨਿਥਾਵਾਂ ਰਿਹਾ, ਪਰ ਹੁਣ ਮੈਂ ਥਾਂ ਵਾਲਾ ਹੋ ਚੁੱਕਾ, ਮੈਂ ਸੱਚੇ ਗੁਰਾਂ ਦੀ ਸੇਵਾ ਦੇ ਵਿੱਚ ਲੱਗ ਗਿਆ, ਹੁਣ ਮੈਨੂੰ ਥਾਂ ਮਿਲ ਗਈ, ਹੁਣ ਮੈਨੂੰ ਠਹਿਰਾਅ ਮਿਲ ਗਿਆ ਹੈ। ਅਸਲ ਟਿਕਾਣੇ ਤੇ ਤੇ ਹੁਣ ਪੁੱਜਾ ਹੈ, ਪਹਿਲਾਂ ਤੇ ਸਾਰੀ ਉਮਰ ਨਿਥਾਵਾਂ ਹੀ ਰਿਹਾ। ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਇਹ ਬਚਨ ਸਨ, ਤਾਂਹੀਓ ਮਹਾਰਾਜ ਕਹਿੰਦੇ ਬਿਨ ਸਤਿਗੁਰ ਸੇਵੇ ਠੌਰ ਨਾ ਪਾਵਈ। ਸੱਚੇ ਗੁਰੂ ਦੀ ਸੇਵਾ ਤੋਂ ਬਿਨਾਂ ਨਹੀਂ ਜੀਵਨ ਦੇ ਵਿੱਚ ਠਹਿਰਾਅ ਆ ਸਕਦਾ, ਨਹੀਂ ਬੰਦਾ ਅਸਲ ਥਾਂ ਵਾਲਾ, ਅਸਲ ਘਰ ਵਾਲਾ ਬਣ ਸਕਦਾ। ਮਹਾਰਾਜ ਕਹਿੰਦੇ ਮਰ ਜੰਮਹਿ ਆਵਹਿ ਜਾਹੇ, ਮਨੁੱਖ ਮਰਦਾ ਜੰਮਦਾ ਆਉਂਦਾ ਜਾਂਦਾ ਇਸ ਸੰਸਾਰ ਦੇ ਵਿੱਚ ਸੱਚੇ ਗੁਰੂ ਦੀ ਸੇਵਾ ਤੋਂ ਬਿਨਾਂ। ਜੇ ਸੱਚੇ ਗੁਰਾਂ ਦੀ ਸੇਵਾ ਦੇ ਵਿੱਚ ਲੱਗ ਜਾਂਗੇ ਤੇ ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸਤਿਗੁਰਾਂ ਦੀ ਸੇਵਾ ਦੇ ਨਾਲ ਹੀ ਹਿਰਦੇ ਚੋਂ ਹੰਕਾਰ ਨਿਕਲਣਾ, ਹਉਮੈ ਨਿਕਲਣੀ ਹੈ। ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰਾਂਗੇ, ਮਹਾਰਾਜ ਸੇਵਾ ਕਰਨ ਲੱਗੇ, ਤੁਸੀਂ ਕਰਾਉਣ ਲੱਗੇ ਹੋ, ਹਉਮੈ ਨਾ ਆਵੇ ਹਿਰਦੇ ਵਿੱਚ। ਮਹਾਰਾਜ ਕਿਰਪਾ ਕਰਿਓ, ਹਉਮੈ ਤੋਂ ਰਹਿਤ ਹੋ ਕੇ ਸੇਵਾ ਨਿਭਾਉਣ ਦੀ ਜਾਚ ਆ ਜਾਏ। ਫਿਰ ਮਹਾਰਾਜ ਦਇਆ ਕਰਦੇ ਨਾ, ਸੇਵਾ ਕਰਤੇ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਰੱਬ ਮਿਲ ਜਾਂਦਾ ਜਿਹੜਾ ਹੰਗਤਾ ਤੋਂ ਰਹਿਤ ਸੱਚੇ ਗੁਰਾਂ ਦੀ ਸੇਵਾ ਨਿਭਾਉਣ ਲੱਗ ਪੈਂਦਾ। ਸੇਵਾ ਹੁਕਮ ਨੂੰ ਕਮਾਉਣਾ ਜੀਵਨ ਦੇ ਵਿੱਚ, ਸੇਵਾ ਸਤਿਗੁਰਾਂ ਦੇ ਪ੍ਰਤੀ ਹਿਰਦੇ ਦੇ ਵਿੱਚ ਭੈ ਰੱਖਣਾ, ਡਰ ਰੱਖਣਾ, ਸੇਵਾ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਕੇਵਲ ਗੁਰੂ ਘਰ ਨਹੀਂ, ਗੁਰੂ ਘਰ ਤੋਂ ਬਾਹਰ ਵੀ ਇਹ ਭੈ ਰੱਖਣਾ ਵੀ ਜੇ ਮੈਂ ਗਲਤ ਕਰਮ ਕਰਨ ਲੱਗਾ ਤੇ ਮੈਨੂੰ ਗੁਰੂ ਸਾਹਿਬ ਵੇਂਹਦੇ ਆ।
ਉਹ ਹਾਜ਼ਰ ਨਾਜ਼ਰ ਨੇ ਹਰ ਜਗ੍ਹਾ ਦੇ ਉੱਪਰ। ਇਹੀ ਸੱਚੇ ਗੁਰਾਂ ਦੀ ਸੇਵਾ ਹੈ, ਹਿਰਦੇ 'ਚ ਭੈ ਭਾਵਨਾ ਰੱਖ ਕੇ ਹੁਕਮ ਨੂੰ, ਸ਼ਬਦ ਨੂੰ ਜੀਵਨ ਦੇ ਵਿੱਚ ਕਮਾਉਣਾ। ਇਸ ਤੋਂ ਇਲਾਵਾ ਜਿਸ ਦਿਨ ਇਹ ਸੇਵਾ ਕਰਨ ਲੱਗ ਪਾਂਗੇ, ਉਸ ਦਿਨ ਬਾਹਰੀ ਤੌਰ ਤੇ ਜਿਹੜੀ ਸੇਵਾ ਕਰਾਂਗੇ ਨਾ, ਇਹ ਸੇਵਾ ਹੁੰਦੀ ਮਨ ਕਰਕੇ, ਮਨ ਸਤਿਗੁਰਾਂ ਨੂੰ ਸਮਰਪਿਤ ਕਰਨਾ। ਫਿਰ ਜਦੋਂ ਤਨ ਦੀ ਸੇਵਾ ਕਰਾਂਗੇ ਤੇ ਮਨ 'ਚ ਹੰਕਾਰ ਨਹੀਂ ਆਏਗਾ। ਜਿੰਨਾ ਚਿਰ ਬੰਦਾ ਗੁਰੂ ਸਾਹਿਬ ਦੇ ਹੁਕਮ ਤੋਂ ਦੂਰ ਹੁੰਦਾ ਹੈ ਨਾ, ਤਨ ਕਰਕੇ ਸੇਵਾ ਨਿਭਾਉਂਦਿਆਂ ਨਿਭਾਉਂਦਿਆਂ ਕਈ ਵਾਰੀ ਮਨ 'ਚ ਹੰਕਾਰ ਆ ਜਾਂਦਾ ਹੈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਨੇ ਪਹਿਲਾਂ ਮਨ ਸਤਿਗੁਰਾਂ ਨੂੰ ਦਿੱਤਾ, ਫਿਰ ਤਨ ਕਰਕੇ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ ਤੇ ਸਤਿਗੁਰਾਂ ਬਖਸ਼ਿਸ਼ਾਂ ਵਰਤਾਈਆਂ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਮਹਾਰਾਜ ਕਹਿੰਦੇ ਸੇਵਾ ਤੋਂ ਬਿਨਾਂ ਨਹੀਂ ਅਸਲ ਟਿਕਾਣਾ ਮਿਲ ਸਕਦਾ। ਮਰਦਾ ਜੰਮਦਾ ਹੈ ਮਨੁੱਖ ਸੰਸਾਰ ਦੇ ਵਿੱਚ ਆਉਂਦਾ ਜਾਂਦਾ ਹੈ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। ਮਹਾਰਾਜ ਕਹਿੰਦੇ ਸੱਚੇ ਗੁਰਾਂ ਦੀ ਸੇਵਾ ਤੋਂ ਬਿਨਾਂ ਮਨੁੱਖ ਫਿੱਕਾ ਹੀ ਬੋਲਦਾ ਹੈ। ਜਿਹੜਾ ਵੀ ਬਚਨ ਕਰੇਗਾ ਫਿੱਕਾ ਹੀ ਕਰੇਗਾ, ਕਾਮ ਵਾਲਾ ਕਰੇਗਾ, ਕ੍ਰੋਧ ਵਾਲਾ ਕਰੇਗਾ, ਵਿਕਾਰਾਂ ਨਾਲ ਭਰਿਆ ਹੋਇਆ ਬਚਨ ਕਰੇਗਾ, ਜਿਹਨੇ ਹਿਰਦੇ ਕਰਕੇ ਸੇਵਾ ਨਹੀਂ ਨਿਭਾਈ। ਮਹਾਰਾਜ ਦਇਆ ਕਰਦੇ ਗੁਰਬਾਣੀ ਦੇ ਵਿੱਚ, ਨਾਨਕ ਫਿੱਕਾ ਬੋਲੇ ਤਨ ਮਨ ਫਿੱਕਾ ਹੋਏ। ਜਿਹੜਾ ਰਸਨਾ ਤੋਂ ਫਿੱਕਾ ਬੋਲਦਾ, ਮਹਾਰਾਜ ਕਹਿੰਦੇ ਉਹਦਾ ਤਨ ਤੇ ਮਨ ਫਿੱਕਾ ਪੈ ਜਾਂਦਾ। ਉਹ ਕੋਈ ਸ਼ੋਭਾ ਵਾਲੀ ਗੱਲ ਨਹੀਂ ਹੁੰਦੀ। ਮਹਾਰਾਜ ਕਿਰਪਾ ਕਰਦੇ, ਬੁਰਾ ਨਹੀਂ ਬੋਲਣਾ ਰਸਨਾ ਤੋਂ। ਕੋਈ ਕੁਝ ਕਹੀ ਜਾਂਦਾ ਹੈ, ਰਸਨਾ ਤੋਂ ਬੋਲ ਬੋਲਣੇ ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਦੇ ਵਡਿਆਈ ਦੇ। ਤੇ ਮਨੁੱਖ ਰਸਨਾ ਤੋਂ ਫਿੱਕਾ ਮਹਾਰਾਜ ਕਹਿੰਦੇ ਉਦੋਂ ਬੋਲਦਾ ਜਦੋਂ ਸੱਚੇ ਗੁਰਾਂ ਦੀ ਸੇਵਾ ਤੋਂ, ਹੁਕਮ ਤੋਂ ਦੂਰ ਹੁੰਦਾ ਹੈ। ਜਿਹੜਾ ਰਸਨਾ ਤੋਂ ਮਹਾਰਾਜ ਕਹਿੰਦੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। ਪਾਤਸ਼ਾਹ ਕਹਿੰਦੇ ਫਿਰ ਨਾਮ ਨਹੀਂ ਹਿਰਦੇ ਦੇ ਵਿੱਚ ਵਸਦਾ, ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸ ਨਹੀਂ ਹੁੰਦਾ, ਕਿਉਂਕਿ ਬੰਦਾ ਰਸਨਾ ਤੋਂ ਫਿੱਕਾ ਬੋਲਦਾ। ਤੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਮਿਠਾਸ ਐਸੀ ਹੈ, ਫਿਰ ਉਹਦਾ ਨਾਮ ਜਪਣ, ਉਹਦੀ ਮਹਿਮਾ ਕਰਨ ਵਾਲਿਆਂ ਦੀ ਕੋਈ ਭਾਵੇਂ ਨਿੰਦਾ ਵੀ ਕਰੀ ਜਾਏ ਤੇ ਉਹ ਉਹਦੀ ਵੀ ਮਹਿਮਾ ਹੀ ਕਰਦੇ ਵੀ ਤੂੰ ਕਰ ਨਿੰਦਾ। ਕਬੀਰ ਸਾਹਿਬ ਕਿਰਪਾ ਕਰਦੇ ਨਾ ਵੀ ਨਿੰਦੋ ਨਿੰਦੋ ਮੋਹ ਕੋ ਲੋਗ, ਨਿੰਦੋ ਨਿੰਦਾ ਜਨ ਕੋ ਬੜੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਵੀ ਲੋਕੋ ਨਿੰਦੋ ਮੈਨੂੰ, ਮੈਂ ਨਹੀਂ ਤੁਹਾਡਾ ਮਾੜਾ ਚਾਹੁੰਦਾ, ਤੁਸੀਂ ਮੈਨੂੰ ਨਿੰਦੋ, ਮੈਨੂੰ ਨਿੰਦਾ ਬੜੀ ਪਿਆਰੀ ਲੱਗਦੀ ਹੈ, ਕਿਉਂਕਿ ਨਿੰਦਾ ਸਾਡੀ ਮਾਂ ਪਿਓ ਵਰਗੀ ਹੈ, ਸਾਡੀ ਨਿੰਦਾ ਸੰਭਾਲ ਕਰਦੀ ਹੈ। ਤੁਸੀਂ ਜਿੰਨੀ ਸਾਡੀ ਨਿੰਦਿਆ ਕਰੀ ਜਾਓਗੇ, ਸਾਡੇ ਕੀਤੇ ਪਾਪ ਓਨੇ ਦੂਰ ਹੋਈ ਜਾਣੇ, ਤੁਸੀਂ ਪਾਪਾਂ ਦੀਆਂ ਪੰਡਾਂ ਸਿਰ ਤੇ ਰੱਖੀ ਜਾਣੀਆਂ। ਮਹਾਰਾਜ ਕਿਰਪਾ ਕਰਦੇ ਹੈ। ਫਿੱਕਾ ਬੋਲਣ ਵਾਲਾ, ਨਿੰਦਿਆ ਕਰਨ ਵਾਲਾ, ਈਰਖਾ ਕਰਨ ਵਾਲਾ ਮਨੁੱਖ ਉਹ ਸੱਚੇ ਗੁਰਾਂ ਦੀ ਸੇਵਾ ਤੋਂ ਦੂਰ ਹੁੰਦਾ ਹੈ। ਨਾਮ ਨਾ ਵਸੈ ਮਨ ਆਹੇ, ਹਿਰਦੇ 'ਚ ਪਰਮਾਤਮਾ ਦੇ ਨਾਮ ਦਾ ਵਾਸਾ ਨਹੀਂ ਹੋ ਸਕਦਾ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ।
ਸੱਚੇ ਗੁਰਾਂ ਦੀ ਸੇਵਾ ਤੋਂ ਬਿਨਾਂ, ਹੁਕਮ ਨੂੰ ਕਮਾਉਣ ਤੋਂ ਬਿਨਾਂ, ਮਹਾਰਾਜ ਕਹਿੰਦੇ ਜਮਪੁਰ ਬੱਧੇ ਮਾਰੀਅਨ, ਜਮ ਬੰਨ੍ਹ ਕੇ ਲਿਜਾਂਦੇ ਹੈ, ਮਾਰਦੇ ਹੈ, ਜਮਾਂ ਦੀ ਮਾਰ ਸਹਿਣੀ ਪੈਂਦੀ ਹੈ। ਮੋਹਿ ਕਾਲੇ ਉੱਠ ਜਾਹੇ। ਮਹਾਰਾਜ ਕਹਿੰਦੇ ਬੰਦਾ ਸੰਸਾਰ ਦੇ ਵਿੱਚੋਂ ਕਾਲਾ ਮੂੰਹ ਲੈ ਕੇ ਉੱਠ ਕੇ ਪਰਲੋਕ ਦੇ ਵਿੱਚ ਜਾਂਦਾ ਹੈ। ਸੰਸਾਰ ਦੇ ਵਿੱਚ ਸੱਚੇ ਗੁਰਾਂ ਦੀ ਸੇਵਾ ਨਾ ਕਰਨ ਕਰਕੇ ਕਾਲ ਦੇ ਮੂੰਹ ਦੇ ਵਿੱਚ ਪੈ ਜਾਂਦਾ ਹੈ। ਤੇ ਮਹਾਰਾਜ ਕਿਰਪਾ ਕਰਦੇ ਜੰਮਣ ਮਰਨ ਦੇ ਗੇੜ ਤੋਂ ਬਚਾਉਣਾ ਹੈ ਸੱਚੇ ਗੁਰੂ ਦੀ ਸੇਵਾ ਨੇ। ਜੰਮਣ ਮਰਨ ਤੋਂ ਬਚਾਉਣਾ ਹੈ ਸਤਿਗੁਰਾਂ ਦੇ ਹੁਕਮ ਨੇ, ਉਪਦੇਸ਼ ਨੇ। ਕਿਉਂਕਿ ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੇ ਤਾਲੇ। ਸਤਿਗੁਰਾਂ ਦਾ ਉਪਦੇਸ਼ ਸ਼ਬਦ ਐਸਾ ਹੈ, ਜਿਹਨੇ ਜੀਵਨ ਦੇ ਵਿੱਚ ਕਮਾ ਲਿਆ ਉਹਨੂੰ ਬਖਸ਼ਿਸ਼ਾਂ ਪ੍ਰਾਪਤ ਹੋ ਜਾਂਦੀਆਂ। ਨਹੀਂ ਤੇ ਮਹਾਰਾਜ ਕਹਿੰਦੇ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ ਮੋਹਿ ਕਾਲੇ ਉੱਠ ਜਾਏ। ਕਾਲਾ ਮੂੰਹ ਲੈ ਕੇ ਬੰਦਾ ਸੰਸਾਰ ਤੋਂ ਉੱਠ ਕੇ ਜਾਂਦਾ ਹੈ, ਜਿਹੜਾ ਸੇਵਾ ਤੋਂ ਵਾਂਝਾ, ਹੁਕਮ ਤੋਂ ਵਾਂਝਾ। ਇੱਕ ਪਾਸੇ ਬਾਬਾ ਬਚਿੱਤਰ ਸਿੰਘ ਸੀ ਤੇ ਇੱਕ ਪਾਸੇ ਦੁਨੀ ਚੰਦ ਸੀ। ਜਦੋਂ ਪਤਾ ਲੱਗਾ ਵੀ ਪਹਾੜੀ ਰਾਜੇ ਕੇਸਰੀ ਚੰਦ, ਇਹਨਾਂ ਨੇ ਮਸਤ ਹਾਥੀ ਜਿਹਨੂੰ ਸ਼ਰਾਬ ਪਿਆਈ ਹੋਈ ਉਹਦੇ ਨਾਲ ਲੋਹਗੜ੍ਹ ਕਿਲ੍ਹੇ ਦਾ ਦਰਵਾਜ਼ਾ ਤੋੜਨਾ, ਜਿਹੜੀ ਮਹਾਰਾਜ ਸਾਹਿਬ ਜੀਆਂ ਦੀ ਸ਼ਸਤਰਾਂ ਦੀ ਫੈਕਟਰੀ ਸੀ ਜਿੱਥੇ ਸ਼ਸਤਰ ਤਿਆਰ ਹੁੰਦੇ ਸਨ। ਤੇ ਹੁਣ ਕੌਣ ਸਾਹਮਣੇ ਹੋਵੇ? ਮਹਾਰਾਜ ਸਾਹਿਬ ਜੀ ਆਪਣਾ ਪ੍ਰਸਾਦੀ ਹਾਥੀ ਵੀ ਮੁਕਾਬਲਾ ਨਹੀਂ ਕਰ ਸਕਦਾ ਜੀ, ਛੋਟਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸਾਡਾ ਹਾਥੀ ਦੁਨੀ ਚੰਦ ਲੜੇਗਾ। ਤੇ ਦੁਨੀ ਚੰਦ ਦੇ ਬਾਪ ਇਤਿਹਾਸਕਾਰ ਕਹਿੰਦੇ ਵੀ ਇਹ ਛਕਣ ਛਕਾਉਣ ਦਾ ਬੜਾ ਜ਼ਿਆਦਾ ਸ਼ੌਕੀਨ ਸੀ, ਵੀ ਲੰਗਰ ਦੇ ਵਿੱਚ ਜਲ ਪਾਣੀ ਇਹਨੇ ਬਹੁਤਾਤ ਸਭ ਨਾਲੋਂ ਵੱਧ ਛਕਿਆ ਕਰਨਾ, ਪਰ ਬਾਣੀ ਨਾਲੋਂ ਜਿਹੜਾ ਨੇਮ ਸੀ ਉਹਦੇ ਨਾਲੋਂ ਟੁੱਟਿਆ ਹੋਇਆ ਸੀ। ਸਤਿਗੁਰਾਂ ਅਕਸਰ ਇਹਨੂੰ ਕਿਹਾ ਕਰਨਾ ਵੀ ਭਾਈ ਜੇ ਕੁਝ ਲਾਹਾ ਲੈਣਾ ਹੈ ਤੇ ਸੇਵਾ ਕਰਿਆ ਕਰ। ਇਹਨੇ ਕਹਿਣਾ ਕਰਨਾ, ਮਹਾਰਾਜ ਵੇਖਿਓ ਜਿੱਦਣ ਤੁਸੀਂ ਮੈਨੂੰ ਕੋਈ ਹੁਕਮ ਕਰਨਾ ਹੈ ਤੇ ਮੈਂ ਕਰ ਦੇਣਾ, ਤੇ ਮਹਾਰਾਜ ਸਾਹਿਬ ਸਾਰੇ ਲਾਂਭੇ ਲਾਹ ਦੇਣੇ। ਜਦੋਂ ਮਹਾਰਾਜ ਨੇ ਆਖਿਆ ਫਿਰ ਲਿਆਓ ਅੱਜ ਦੁਨੀ ਚੰਦ ਨੂੰ, ਉਦੋਂ ਡਰ ਗਿਆ, ਪੈਰਾਂ ਥੱਲੋਂ ਮਿੱਟੀ ਨਿਕਲ ਗਈ ਤੇ ਨਾਲ ਦੇ ਸਾਥੀਆਂ ਨੂੰ ਕਹਿਣ ਲੱਗਾ, ਉਹ ਗੁਰੂ ਗੋਬਿੰਦ ਸਿੰਘ ਨੇ ਆਪ ਤੇ ਮਰਨਾ ਹੀ ਹੈ, ਨਾਲ ਸਾਨੂੰ ਵੀ ਮਰਵਾ ਦੇਣਾ। ਵੀ ਕਦੇ ਵੇਖਿਆ ਹੈ ਵੀ ਹਾਥੀ ਦੇ ਨਾਲ ਬੰਦਾ ਲੜਦਾ ਹੋਵੇ? ਹਾਂ, ਬੰਦੇ ਨਾਲ ਬੰਦਾ ਲੜਾਉਣਾ ਹੋਵੇ ਤੇ ਮੈਂ ਲੜ ਪਵਾਂ, ਹਾਥੀ ਉਹ ਵੀ ਉਹਨੂੰ ਮਸਤ ਕੀਤਾ ਸ਼ਰਾਬ ਪਿਆ ਕੇ, ਤੇ ਮੈਂ ਇਹਦਾ ਮੁਕਾਬਲਾ ਕਿਵੇਂ ਕਰ ਸਕਦਾ? ਜੇ ਮੇਰੀ ਮੰਨੋ ਮੈਂ ਤਾਂ ਨਿਕਲਣ ਲੱਗਾ ਘਰ ਵੱਲ ਨੂੰ, ਜੇ ਤੁਸੀਂ ਆਪਣੀਆਂ ਜਾਨਾਂ ਬਚਾਉਣੀਆਂ ਚਾਹੁੰਦੇ ਹੋ ਤੇ ਮੇਰੇ ਨਾਲ ਚੱਲੋ। ਤੇ ਉਹੀ ਫਿਰ ਪਾਪੀ ਦੀ ਸੰਗਤ ਪਾਪੀ ਨਹੀਂ ਕਰਨੀ ਮੂਰਖ ਨੇ। ਮੂਰਖਾਂ ਦੀ ਸੰਗਤ 'ਚ ਮੂਰਖ ਮਿਲ ਗਏ। ਇਹਨਾਂ ਨੇ ਸਲਾਹ ਕੀਤੀ, ਰਾਤ ਨੂੰ ਲੋਹਗੜ੍ਹ ਕਿਲ੍ਹੇ ਦੀ ਕੰਧ ਟੱਪਣ ਲੱਗੇ ਹੈ। ਨਾਲ ਦੇ ਉਤਰ ਗਏ। ਜਦੋਂ ਇਹ ਉਤਰਨ ਲੱਗਾ ਰੱਸਾ ਟੁੱਟ ਜਾਂਦਾ, ਸਰੀਰ ਦਾ ਵਜ਼ਨ ਬਹੁਤ ਸੀ।
ਡਿੱਗ ਪੈਂਦਾ, ਲੱਤ ਟੁੱਟ ਜਾਂਦੀ, ਇਹਨੂੰ ਜਿਵੇਂ ਕਿਵੇਂ ਕਰਕੇ ਚੁੱਕ ਕੇ ਇਹਦੇ ਪਿੰਡ ਲੈ ਕੇ ਜਾਂਦੇ ਆ। ਪਿੰਡ ਦਾ ਨਾਮ ਵਿਸਰ ਗਿਆ। ਉੱਥੇ ਜਾ ਕੇ ਵਿਲਕਦਾ ਹੋਇਆ ਕਹਿੰਦੇ ਸੱਪ ਲੜਨ ਕਰਕੇ ਇਹਦੀ ਮੌਤ ਹੋ ਜਾਂਦੀ ਹੈ। ਤੇ ਇਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ਾਂ ਵਰਤਾ ਦਿੰਦੇ ਬਾਬਾ ਬਚਿੱਤਰ ਸਿੰਘ ਦੇ ਉੱਪਰ, ਜਿਹੜੇ ਨਾਗਣੀ ਮਾਰ ਕੇ ਹਾਥੀ ਵਾਪਸ ਮੋੜ ਦਿੱਤੇ। ਦੁਨੀ ਚੰਦ ਮਰਿਆ ਵੀ, ਮਰਿਆ ਮੂੰਹ ਕਾਲਾ ਕਰਾ ਕੇ, ਫਟਕਾਰਾਂ ਲੈ ਕੇ। ਸਾਰਿਆਂ ਨੇ ਆਖਿਆ ਮਹਾਰਾਜ ਸਾਹਿਬ ਜੀਆਂ ਤੇ ਇਹਨੂੰ ਭਰੋਸਾ ਹੀ ਨਹੀਂ ਸੀ, ਇਹਨੂੰ ਵਿਸ਼ਵਾਸ ਹੀ ਨਹੀਂ ਸੀ, ਤੇ ਇੰਨਾ ਚਿਰ ਹੋ ਗਿਆ ਗੁਰੂ ਘਰ ਦੇ ਖਾਂਦੇ, ਗੁਰੂ ਘਰ ਦਾ ਖਾਂਦੇ ਨੂੰ, ਤੇ ਇਹ ਸਤਿਗੁਰਾਂ ਜੀ ਦੇ ਬਚਨ ਨੂੰ ਨਹੀਂ ਕਮਾ ਸਕਿਆ। ਤੇ ਫੇਰ ਉਹਨੂੰ ਸੰਸਾਰ ਦੇ ਵਿੱਚ ਕੋਈ ਸ਼ੋਭਾ ਤੇ ਨਹੀਂ ਨਾ ਮਿਲੀ। ਮਰਿਆ ਵੀ ਤੇ ਫਟਕਾਰਾਂ ਲੈ ਕਰਕੇ ਕਾਲਾ ਮੂੰਹ ਲੈ ਕੇ ਸੰਸਾਰ ਤੋਂ ਗਿਆ, ਕਿਉਂਕਿ ਸੇਵਾ ਤੋਂ ਵਾਂਝਾ ਸੀ, ਕੇਵਲ ਖਾਣ ਪੀਣ ਤੱਕ ਹੀ ਸੀਮਤ ਸੀ। ਕੇਵਲ ਗੁਰੂ ਘਰ ਦੇ ਵਿੱਚੋਂ ਚੰਗਾ ਖਾ ਲਿਆ, ਹੰਢਾ ਲਿਆ, ਇਹਨਾਂ ਗੱਲਾਂ ਤੱਕ ਸੀਮਤ ਸੀ, ਸੇਵਾ ਨਹੀਂ ਸੀ ਜੀਵਨ ਦੇ ਵਿੱਚ। ਤੇ ਮਹਾਰਾਜ ਕਹਿੰਦੇ ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ ਮੋਹਿ ਕਾਲੇ ਉੱਠ ਜਾ। ਕਾਲਾ ਮੂੰਹ ਲੈ ਕੇ ਬੰਦਾ ਸੰਸਾਰ ਤੋਂ ਉੱਠ ਕੇ ਜਾਂਦਾ ਹੈ। ਮਹੱਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਮਹਾਰਾਜ ਕਹਿੰਦੇ ਇਹੋ ਜਿਹੀ ਰੀਤ ਜੀਵਨ ਦੀ ਰਹਿਣੀ ਬਹਿਣੀ ਨੂੰ ਸਾੜ ਦਿਓ, ਸਵਾਹ ਕਰ ਦਿਓ, ਖਤਮ ਕਰ ਦਿਓ। ਜਿਤ ਮੈਂ ਪਿਆਰਾ ਵਿਸਰੈ, ਜਿਹੋ ਜਿਹੀ ਰਹਿਣੀ ਕਰਕੇ ਪਿਆਰਾ ਪਰਮਾਤਮਾ ਵਿਸਰਦਾ ਹੈ। ਇਹੋ ਜਿਹੇ ਬੰਦਿਆਂ ਦੀ ਸੰਗਤ ਤਿਆਗ ਦਿਓ ਜਿਨ੍ਹਾਂ ਦੀ ਸੰਗਤ ਵਿੱਚ ਬਹਿ ਕੇ ਰੱਬ ਨਹੀਂ ਚੇਤੇ ਆਉਂਦਾ, ਕੇਵਲ ਵਾਸਨਾਵਾਂ ਦੀਆਂ ਗੱਲਾਂ ਹੁੰਦੀਆਂ। ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਜੇ ਕਾਲਾ ਬਰਤਨ ਹੱਥਾਂ ਵਿੱਚ ਫੜਾਂਗੇ ਤੇ ਦਾਗ ਲੱਗੇਗਾ ਹੀ ਲੱਗੇਗਾ। ਜੇ ਸਾਕਤ ਬੰਦੇ ਦੀ ਸੰਗਤ ਕਰਾਂਗੇ ਤੇ ਪ੍ਰਭਾਵ ਪਏਗਾ ਹੀ ਪਏਗਾ। ਮਹਾਰਾਜ ਕਹਿੰਦੇ ਇਹੋ ਜਿਹੀ ਰੀਤ ਜੀਵਨ ਦੀ ਰਹਿਣੀ ਨੂੰ ਖਤਮ ਕਰ ਦਿਓ ਜਿਹਦੇ ਕਰਕੇ ਪਰਮਾਤਮਾ ਵਿਸਰਦਾ ਹੈ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਮਹਾਰਾਜ ਕਹਿੰਦੇ ਉਹ ਪ੍ਰੀਤ ਭਲੀ ਹੈ, ਚੰਗੀ ਹੈ, ਉਹ ਨਿਭਦੀ ਹੈ। ਮਹਾਰਾਜ ਕਹਿੰਦੇ ਜਿਤ ਸਾਹਿਬ ਸੇਤੀ ਪਤ ਰਹੇ, ਜਿਸ ਪ੍ਰੀਤ ਦੇ ਕਰਕੇ ਪਰਮਾਤਮਾ ਦੇ ਦੁਆਰੇ ਦੇ ਉੱਤੇ ਬੰਦੇ ਦੀ ਪਤ ਰਹਿ ਜਾਂਦੀ ਹੈ, ਪਰਮਾਤਮਾ ਦੇ ਨਾਲ ਮਨੁੱਖ ਜੁੜ ਜਾਂਦਾ। ਐਸੇ ਭਲਿਆਂ ਪੁਰਸ਼ਾਂ ਦੀ ਸੰਗਤ ਕਰਨੀ ਚੰਗੀ ਹੈ, ਭਲੀ ਹੈ। ਪੌੜੀ ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਇੱਕ ਪਰਮਾਤਮਾ ਅਕਾਲ ਪੁਰਖ ਦਾਤੇ ਨੂੰ ਸਿਮਰਨਾ ਕਰੀਏ, ਧਿਆਉਣਾ ਕਰੀਏ, ਉਹਦੇ ਸਰੂਪ ਗੁਰੂ ਸਾਹਿਬ ਦੀ ਸੇਵਾ ਨਿਭਾਉਣੀ ਕਰੀਏ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਥਾਂ ਥਾਂ ਦੇ ਉੱਪਰ ਨੱਕ ਰਗੜਨੇ ਛੱਡ ਕੇ ਮਹਾਰਾਜ ਕਹਿੰਦੇ ਇੱਕ ਦਾਤੇ ਤੋਂ ਮੰਗੀਏ, ਜਿਹੜਾ ਦੱਦਾ ਦਾਤਾ ਏਕ ਹੈ ਸਭ ਤੋਂ ਦੇਵਨਹਾਰ, ਉਸੇ ਇੱਕ ਦੇ ਕੋਲੋਂ ਮੰਗੀਏ। ਤੇ ਮਹਾਰਾਜ ਕਹਿੰਦੇ ਜਦੋਂ ਇੱਕ ਦੇ ਉੱਤੇ ਭਰੋਸਾ ਰੱਖਾਂਗੇ, ਮਨ ਚਿੰਦਿਆ ਪਾਈਐ, ਫਿਰ ਮਨ ਚਿੰਦੇ ਪ੍ਰਾਪਤ ਹੋਣਗੇ ਪਦਾਰਥ। ਜੇ ਦੂਜੇ ਪਾਸੋਂ ਮੰਗੀਏ ਤਾਂ ਆਵਾਜ਼ ਮਰਾਈਐ।
ਮਹਾਰਾਜ ਕਹਿੰਦੇ ਜੇ ਆਪਣੇ ਨੂੰ ਛੱਡ ਕੇ ਦੂਜੇ ਦੇ ਕੋਲੋਂ ਮੰਗੀ ਜਾਈਏ, ਜਿਹੜਾ ਹੈ ਦੱਬੀ ਪਖੰਡੀ ਹੈ, ਜਿਹੜਾ ਕੇਵਲ ਲੁੱਟਣ ਵਾਲਾ, ਠੱਗਣ ਵਾਲਾ, ਤੇ ਮਹਾਰਾਜ ਕਹਿੰਦੇ ਤਾਂ ਲਾਜ ਮਰਾਈਏ। ਫਿਰ ਮਹਾਰਾਜ ਕਹਿੰਦੇ ਆਪਣੀ ਪੱਤ ਆਪ ਰੋਲਦੇ ਪਏ, ਆਪਣੀ ਲਾਜ ਨੂੰ ਮਾਰਦੇ ਪਏ ਹੈ। ਮਹਾਰਾਜ ਕਹਿੰਦੇ ਜੇ ਆਪਣੇ ਸਤਿਗੁਰਾਂ ਨੂੰ ਛੱਡ ਕੇ ਹੋਰ ਦੱਬੀਆਂ ਪਖੰਡੀਆਂ ਦੇ ਅੱਗੇ ਜਾ ਕੇ ਨੱਕ ਰਗੜੀਏ, ਉਹਨਾਂ ਤੋਂ ਮੰਗੀਏ, ਮਹਾਰਾਜ ਅੱਗੇ ਕਿਰਪਾ ਕਰਦੇ, ਜਿਨ ਸੇਵਿਆ ਤਿਨ ਫਲ ਪਾਇਆ, ਤਿਨ ਜਨ ਕੀ ਸਭ ਭੁੱਖ ਗਵਾਈਐ। ਸਤਿਗੁਰਾਂ ਦੀ ਸੇਵਾ ਹੀ ਐਸੀ ਹੈ, ਜਿਨ੍ਹਾਂ ਨੇ ਸੇਵਿਆ ਹੈ, ਸਿਮਰਿਆ ਹੈ, ਸੇਵਾ ਕੀਤੀ ਹੈ, ਉਹਨਾਂ ਨੇ ਸਬਰ ਸੰਤੋਖ ਰੂਪੀ ਨਾਮ ਪਦਾਰਥ ਰੂਪੀ ਫਲ ਪ੍ਰਾਪਤ ਕੀਤਾ ਹੈ। ਤਿਸ ਜਨ ਕੀ ਸਭ ਭੁੱਖ ਗਵਾਈਐ, ਉਹਨਾਂ ਜਨਾਂ ਦੀ ਸਤਿਗੁਰਾਂ ਨੇ ਸਾਰੀ ਭੁੱਖ ਹੀ ਗਵਾ ਦਿੱਤੀ। ਭਾਵ ਮੰਗਣ ਵਾਲੀ ਬਿਰਤੀ ਹੀ ਮਾਰ ਦਿੱਤੀ, ਉਹ ਭਾਣੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਹੈ। ਨਾਨਕ ਤਿਨ ਵਿਟਹੁ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਮਹਾਰਾਜ ਕਹਿੰਦੇ ਅਸੀਂ ਉਹਨਾਂ ਦੇ ਉੱਤੋਂ ਵਾਰ ਕੁਰਬਾਨ ਜਾਂਦੇ ਹਾਂ, ਉਹਨਾਂ ਤੋਂ ਆਪਣਾ ਆਪ ਵਾਰਦੇ ਹਾਂ। ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ, ਜਿਹੜੇ ਦਿਨ ਰਾਤ ਹਰ ਰੋਜ਼ ਆਪਣੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰਦੇ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਤਿਗੁਰਾਂ ਦਾ ਉਪਦੇਸ਼, ਸੇਵਾ ਪ੍ਰਤੀ ਜੀਵਨ ਸਮਰਪਿਤ ਹੋ ਚੁੱਕਾ ਹੈ। ਬਹਿੰਦਿਆਂ ਉੱਠਦਿਆਂ ਜਿਹੜੇ ਨਾਮ ਧਿਆਉਣ ਵਾਲੇ ਹੈ, ਮਹਾਰਾਜ ਕਹਿੰਦੇ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਅਕਾਲ ਪੁਰਖ ਜੀ, ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਜਿਹੜੇ ਤੁਹਾਡਾ ਨਾਮ ਜਪਦੇ ਆ ਹਿਰਦੇ ਕਰਕੇ। ਸਤਿਗੁਰੂ ਕਿਰਪਾ ਕਰਨ, ਸੇਵਾ ਦੀ ਭਾਵਨਾ ਬਣ ਜਾਏ। ਮਹਾਰਾਜ ਸਾਹਿਬ ਆਪਾਂ ਸਾਰਿਆਂ ਦੇ ਸੀਸ ਤੇ ਮਿਹਰ ਭਰੇ ਹੱਥ ਰੱਖ ਕੇ, ਮਨ ਕਰਕੇ, ਹਉਮੈ ਹੰਗਤਾ ਤੋਂ ਰਹਿਤ ਹੋ ਕੇ ਸੇਵਾ ਨਿਭਾਉਣ ਦੀ ਸੋਝੀ ਸਤਿਗੁਰੂ ਕਿਰਪਾ ਕਰਕੇ ਬਖਸ਼ਿਸ਼ ਕਰਨ। ਮਹਾਰਾਜ ਦਇਆ ਕਰਨ। ਸਤਿਗੁਰੂ ਜੀ ਨੇ ਸੇਵਾ ਕਰਾਉਣੀ ਹੈ ਤੇ ਆਪ ਹੀ ਮਹਾਰਾਜ ਨੇ ਹੰਕਾਰ ਨੂੰ, ਹਉਮੈ ਨੂੰ ਹਿਰਦੇ ਚੋਂ ਖਤਮ ਕਰਨਾ ਹੈ, ਮਿਟਾਉਣਾ ਹੈ। ਸਤਿਗੁਰਾਂ ਦੇ ਅੱਗੇ ਸਿੱਖ ਦਾ ਤਰਲਾ, ਮਿੰਨਤ, ਜੋਦੜੀ, ਅਰਦਾਸ, ਬੇਨਤੀ ਹੋਣੀ ਚਾਹੀਦੀ ਹੈ, ਕਿਉਂਕਿ ਮਹਾਰਾਜ ਕਹਿੰਦੇ ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਸਤਿਗੁਰਾਂ ਅੱਗੇ ਸੀਸ ਝੁਕਾਉਣਾ ਸਿੱਖ ਦਾ ਪਹਿਲਾ ਕਰਮ। ਪਾਤਸ਼ਾਹ ਕਿਰਪਾ ਕਰਨ, ਭੁੱਲਣਹਾਰ ਹਾਂ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲਿਓ। ਗੁਰੂ ਸਾਹਿਬ ਜੀ ਬਖਸ਼ਣਹਾਰ ਨੇ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਗੁਰੂ ਸਾਹਿਬ ਸੋਝੀ ਬਖਸ਼ਿਸ਼ ਕਰਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਈਏ ਸੀਸ, ਬੁਲਾਓ ਫਤਿਹ ਅਰਥ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।